ਹਾਲੇਲੂਇਆ ਸਾਰਿਆਂ ਜੈਮਸੀ ਦੀ ਜਿਹਨੇ ਵੀ ਮੇਰੇ ਪ੍ਰੈਸ ਵਾਲੇ ਭਰਾ ਔਰ ਭੈਣਾਂ ਆਈਆਂ ਮੈਂ ਸਾਰਿਆਂ ਦਾ ਵੈਲਕਮ ਕਰਦਾ ਔਰ ਧੰਨਵਾਦ ਕਰਦਾ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਵੀ ਇੱਕ ਜੋ ਪ੍ਰੈਸ ਕਾਨਫਰੰਸ ਕੱਲ ਹੋਈ ਸੀ ਉਹਦੇ ਵਿੱਚ ਕੁਝ ਲੋਕਾਂ ਨੇ ਬਹੁਤ ਜ਼ਿਆਦੇ આરોਪ ਅੰਗਰੋਲਾ ਮਿਸਟਰੀ ਖਾਮਰਾ ਚਾਹਤੇ ਲਗਾਏ ਔਰ ਜਿਹਦੇ ਵਿੱਚ ਉਹਦੇ ਪ੍ਰੋਗਰਾਮ ਦੇ ਵਿੱਚ ਬਹੁਤ ਜ਼ਿਆਦੀਆਂ ਅਸ਼ਲੀਲ ਗੱਲਾਂ ਜਿਹੜੀਆਂ ਸੁਣਨ ਨੂੰ ਮਿਲੀਆਂ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਵੀ ਜਿਹੜਾ ਹallelujah ਦਾ ਸ਼ਬਦ ਹੈ ਆ ਉਹ ਸਾਡੇ ਲਈ ਬਹੁਤ ਜ਼ਿਆਦਾ ਪਵਿੱਤਰ ਸ਼ਬਦ ਹੈ ਅਸੀਂ ਬਹੁਤ ਜ਼ਿਆਦਾ ਸਤਿਕਾਰ ਕਰਦੇ ਆ ਉਹ ਸਤਿਕਾਰ ਦੇ ਨਾਮ ਨਾਲ ਲੈਨੇ ਹallelujah ਸ਼ਬਦ ਦਾ ਔਰ ਜਦੋਂ ਕਿਸੇ ਥਾਂ ਤੇ ਜਿਹੜੇ ਫਿਲਮ ਐਕਟਰ ਸੀ ਫਿਲਮ ਅਦਾਕਾਰ ਸੀ ਉਹਨਾਂ ਨੂੰ ਬੁਲਾਇਆ ਗਿਆ ਔਰ ਬੁਲਾ ਕੇ ਉਹਨਾਂ ਨੇ ਉੱਥੇ ਜਦੋਂ ਗੰਦੀਆਂ ਗੱਲਾਂ ਕੀਤੀਆਂ ਦੇਖੋ ਜਿਹੜੀ ਪ੍ਰਜਾ ਵਾ ਉਹ ਪਰਮੇਸ਼ਵਰ ਦੀ ਨਿੱਜੀ ਪ੍ਰਜਾ ਵਾ ਜਿੰਨੇ ਵੀ ਲੋਕ ਚਰਚ 'ਚ ਆਉਂਦੇ ਨੇ ਅਸੀਂ ਉਹਨਾਂ ਨੂੰ ਪਰਮੇਸ਼ਵਰ ਦੇ ਲੋਕ ਸਮਝ ਕੇ ਇੱਕ ਚੰਗੀ ਗੱਲਾਂ ਉਹਨਾਂ ਨੂੰ ਚੰਗੀਆਂ ਗੱਲਾਂ ਸਿਖਾਈ ਦਿਆਂ ਵਾਂ ਚੰਗਾ ਜਿਹੜੇ ਸਾਡੇ ਪਾਸਟਰ ਨੇ ਪ੍ਰੀਸਟ ਨੇ ਚੰਗੀਆਂ ਗੱਲਾਂ ਉਹਨਾਂ ਨੂੰ ਦੱਸਦੇ ਨੇ ਉਸੇ ਚਰਚ ਦੇ ਵਿੱਚ ਜਦੋਂ ਇਹ ਕਿਹਾ ਜਾਂਦਾ ਵੀ ਮੈਨੂੰ ਇੱਕ ਮੁੰਡਾ ਚਾਹੀਦਾ ਜਿੰਨਾ ਮੈਂ ਵਿਆਹ ਕਰਾਣਾ ਉਹ ਜੇ ਕੋਈ ਵਿਆਹ ਹੋ ਰਿਹਾ ਉਹ ਆਪਣਾ ਕੈਰੈਕਟਰ ਖਰਾਬ ਕਰ ਦੇ ਦੱਸੋ ਅਸੀਂ ਲੋਕਾਂ ਨੂੰ ਕੀ ਸੇਧ ਦੇ ਰਹੇ ਆ ਈ ਲੋਕਾਂ ਨੂੰ ਅਸੀਂ ਸਮਝਾ ਰਹੇ ਆਂ ਵੀ ਇਹ ਗੱਲਾਂ ਚੰਗੀਆਂ ਆਂ ਮੈਂ ਕੜੇ ਸ਼ਬਦਾਂ ਚ ਨਿੰਦਾ ਕਰਦਾ ਇਹ ਸਾਰੇ ਕੰਮ ਦੀ ਖਾਸ ਕਰਕੇ ਪਾਸਟਰ ਬਲਜਿੰਦਰ ਜੀ ਦੀ ਜੋ ਪਾਸਟਰ ਬਲਜਿੰਦਰ ਇਹੋ ਜੇ ਕੰਮ ਕਰਦਾ ਇਹੋ ਜੇ ਲੋਕਾਂ ਨੂੰ ਲੈ ਕੇ ਆਉਣਾ ਮੈਂ ਕਿਸੇ ਸੈਲੀਬ੍ਰਿਟੀ ਦੇ ਖਿਲਾਫ ਨਹੀਂ ਆ ਦੇਖੋ ਸੈਲੀਬ੍ਰਿਟੀ ਜਿਹੜੇ ਨੇ ਉਹ ਜਦੋਂ ਕਿਤੇ ਹੋਰ ਕਿਸੇ ਸਥਾਨ ਤੇ ਜਾਂਦੇ ਨੇ ਕਿਸੇ ਗੁਰੂ ਘਰ ਤੇ ਜਾਂਦੇ ਨੇ ਉਹ ਸਿਰ ਟਾ ਕੇ ਉੱਥੇ ਜਾ ਕੇ ਜੋ ਉਹਨਾਂ ਦੀ ਮਾਨ ਮਰਿਆਦਾ ਵਾ ਉਸੇ ਹਿਸਾਬ ਨਾਲ ਗੱਲ ਕਰਦੇ ਨੇ ਮਗਰ ਇੱਥੇ ਮੈਂ ਸਾਰਾ ਸਾਰਾ ਕਸੂਰ ਮੰਨਦਾ ਪਾਸਟਰ ਬਲਜਿੰਦਰ ਦਾ ਕਿਉਂਕਿ ਪਾਸਟਰ ਬਲਜਿੰਦਰ ਨੂੰ ਚਾਹੀਦਾ ਸੀ ਵੀ ਇਹ ਕੰਮ ਨਹੀਂ ਇੱਥੇ ਕਰਨਾ ਚਾਹੀਦੇ ਕਿਉਂਕਿ ਉੱਥੇ ਜਦੋਂ ਉਹ ਸ਼ਲੀਲ ਗੱਲਾਂ ਕਰ ਰਹੇ ਨੇ ਪਰ ਪਾਸਟਰ ਬਲਜਿੰਦਰ ਤਾੜੀਆਂ ਮਾਰ ਰਿਹਾ ਤਮਾਸ਼ੀ ਬਿਨ ਨਹੀਂ ਕਰ ਰਿਹਾ ਪਰ ਉੱਥੇ ਜਿਹੜਾ ਵਾ ਤਮਾਸ਼ਾ ਲਾਇਆ ਜਾ ਰਿਹਾ ਪਿੱਛੋਂ ਹਲੇਲੂਇਆ ਦੇ ਨਾਰੇ ਲੱਗ ਰਹੇ ਨੇ ਅੱਜ ਪੂਰਾ ਮਸੀਹ ਭਾਈਚਾਰਾ ਇੱਥੇ ਇਕੱਠਾ ਹੋਇਆ ਅੱਜ ਇੱਥੇ ਸਾਡੇ ਹਰਜੀਤ ਸੰਧੂ ਜੀ ਪਾਸਟਰ ਅਮਰ ਸੰਧੂ ਜੀ ਅੰਮ੍ਰਿਤਸਰ ਤੋਂ ਪਾਸਟਰ ਬੰਕਰੰਦਾਵਾ ਜੀ ਮੋਗੇ ਤੋਂ ਪਾਸਟਰ ਪੋਲ ਜੀ ਸਾਡੇ ਜਲੰਧਰ ਤੋਂ ਬਿਸ਼ਪ ਸਾਹਿਬ ਆ ਇਕੱਠੇ ਹੋਏ ਨੇ ਇੱਥੇ ਸਾਰੇ ਵਿਜੇ ਕਲਾਈਮੈਂਟ ਜੀ ਸਾਡੇ ਲੀਡਰ ਹਮੀਦ ਮਸੀਹ ਜੀ ਗੌਰਵ ਜੀ ਲੁਧਿਆਣੇ ਤੋਂ ਪਾਸਟਰ ਸੁਰਜੀਤ ਭਾਨ ਜੀ ਅੱਜ ਸਾਰੇ ਦੁਖੀ ਹੋ ਕੇ ਇੱਥੇ ਇਕੱਠੇ ਹੋਏ ਨੇ ਵੀ ਜੋ ਸਾਡੇ ਮਸੀਹ ਭਾਈ ਜਾਇਦੇ ਤੇ ਕੱਲਾ ਚੱਲ ਰਹੀਆਂ ਵਾਂ ਇਹ ਨਿੰਦਨਯੋਗ ਆ ਔਰ ਮੈਂ ਦੱਸਣਾ ਚਾਹੁੰਦਾ ਜਿੱਦਾਂ ਉਹਨਾਂ ਨੇ ਕੱਲ ਕੁਝ ਬੰਦਿਆਂ ਨੇ ਕਿਹਾ ਵੀ ਚਰਚ ਬੋਧਾ ਉਹਦੀ ਵੱਡੀ ਆ ਦੇਖੋ ਚਾਰ ਕਿੱਲੇ ਚ ਉਹਨਾਂ ਦੀ ਚਰਚ ਆ ਔਰ ਸਾਡੀ 65 ਕਿੱਲੇ ਚ ਚਰਚ ਆ ਔਰ 65 ਕਿੱਲੇ ਦੇ ਨਾਲ ਨਾਲ ਸਾਡੀਆਂ ਚਰਚਾਂ ਦੀਆਂ ਬਰਾਜਾਂ ਜਿੱਥੇ 70-70 ਹਜ਼ਾਰ ਲੋਕ ਆਉਂਦੇ ਨੇ ਔਰ ਸਾਡੇ ਪਾਸਟਰ ਜੀ ਸੰਧੂ ਜੀ ਪਾਸਟਰ ਆਪਣੇ ਸੰਧੂ ਜੀ 25-25 ਹਜ਼ਾਰ ਇਹਨਾਂ ਦੀ ਬੰਦਾ ਚਰਚ ਚ ਆਉਂਦਾ ਪਾਸਟਰ ਬਲਵਿੰਦਰ ਦੀ ਚਰਚ ਤੇ ਇਹਨਾਂ ਦੇ ਮਤਾਕਿਮ ਨਹੀਂ ਹੈਗੀ ਵੀ ਇਹ ਉਹਨਾਂ ਤੋਂ ਵੱਡੀ ਸੇਵਕਾਈ ਕਰ ਰਹੇ ਨੇ ਅਸੀਂ ਕੋਈ ਕੰਪੀਟੀਸ਼ਨ ਨਹੀਂ ਕਰ ਰਹੇ ਮਗਰ ਉਹਨਾਂ ਦੀ ਗੱਲਾਂ ਦਾ ਜਵਾਬ ਦੇ ਰਹੇ ਆ ਵੀ ਜੋ ਗੱਲਾਂ ਉਹਨਾਂ ਨੇ ਕੀਤੀਆਂ ਬਹੁਤ ਸਾਰਾ ਸਾਰ ਗਲਤ ਆ ਔਰ ਮੈਂ ਪਰਮੇਸ਼ਵਰ ਅੱਗੇ ਪ੍ਰਾਰਥਨਾ ਕਰਦਾ ਕਿ ਪਰਮੇਸ਼ਵਰ ਪਾਸਟਰ ਬਜਿੰਦਰ ਜੀ ਨੂੰ ਅਕਲ-ਬੁੱਧੀ ਦੇਵੇ ਵੀ ਉਹ ਪਰਮੇਸ਼ਵਰ ਦਾ ਵਧੀਆ ਤਰੀਕੇ ਨਾਲ ਕੰਮ ਕਰਨ ਕਿਉਂਕਿ ਇਹ ਜਿਹੜੇ ਕੰਮ ਉਹ ਕਰ ਰਹੇ ਨੇ ਮੁਸੀਬਾਈਚਾਰਾ ਇਹਨਾਂ ਨੂੰ ਬਰਦਾਸ਼ਤ ਨਹੀਂ ਕਰੂਗਾ ਨਾ ਇਹ ਮੁਸੀਬਾਈਚਾਰਾ ਗੱਲਾਂ ਨੂੰ ਚੰਗਾ ਸਮਝਦਾ ਵਾ ਕਿਉਂਕਿ ਪਾਸਟਰ ਬਲਜਿੰਦਰ ਨੂੰ ਕਿਸੇ ਵੀ ਗੱਲ ਦੀ ਮਾਨ ਮਰਿਆਦਾ ਰੱਖਣ ਦਾ ਪਤਾ ਨਹੀਂ ਆ ਜੋ ਦੇ ਮੂੰਹ ਚ ਆਉਂਦਾ ਉਹੀ ਉਹ ਬੋਲ ਦਿੰਦਾ ਮੈਂ ਪਰਮੇਸ਼ਵਰ ਅੱਗੇ ਪ੍ਰਾਰਥਨਾ ਕਰਦਾ ਪ੍ਰਭੂ ਉਹਨਾਂ ਨੂੰ ਅਕਲ-ਬੁੱਧੀ ਦੇਵੇ ਉਹਨਾਂ ਨੂੰ ਸਮੱਤ ਬਖਸ਼ੇ ਔਰ ਮੈਂ ਉਹਨਾਂ ਨੂੰ ਇੱਕ ਵੀ ਬੇਨਤੀ ਕਰਨਾ ਚਾਹੁੰਦਾ ਕਿ ਉਹਨਾਂ ਕੀ ਪਾਸੇ ਜੀ ਜੇ ਕੱਲ ਨੂੰ ਤੁਹਾਡੇ ਦਿਲ 'ਚ ਫੇਰ ਕਿਤੇ ਗੱਲ ਕਰਨ ਦੀ ਕੋਈ ਚਾਹ ਆਣ ਹੋਵੇ ਸਾਡੇ ਨਾਲ ਸਿੱਧੀਆਂ ਗੱਲ ਕਰ ਲਿਓ ਆ ਕਿਰਾਏ ਦੇ ਜਿਹੜੇ ਬੰਦੇ ਭਜੇ ਤੁਸੀਂ ਇਹਨਾਂ ਨਾਲ ਚੰਗੀ ਤਰ੍ਹਾਂ ਗੱਲ ਵੀ ਨਹੀਂ ਕਰਨੀ ਹੁੰਦੀ ਚੰਗੀ ਤਰ੍ਹਾਂ ਮੈਂ ਕੱਲ ਦੇਖਿਆ ਤੁਹਾਡੇ মিডিਆ ਵਾਲੇ ਭਰਾਵਾਂ ਨਾਲ ਲੜੀ ਜਾਂਦੇ ਸੀ মিডিਆ ਵਾਲੇ ਭਰਾਵਾਂ ਨੂੰ ਮੜਾ ਚੰਗਾ ਬੋਲੀ ਜਾਂਦੇ ਸੀ ਸੋ ਮੈਂ ਇਹਨਾਂ ਲਈ ਪ੍ਰਾਰਥਨਾ ਕਰਦਾ ਪ੍ਰਭੂ ਇਹਨਾਂ ਨੂੰ ਅਕਲ ਬੁੱਧੀ ਦੇਵੇ ਔਰ ਹੁਣ ਸਾਡੇ ਵਿੱਚ ਸਾਡੇ ਪਾਸਟਰ ਜੀ ਸੰਧੂ ਜੀ ਆਏ ਨੇ ਇਹ ਤੁਹਾਡੇ ਨਾਲ ਕੁਝ ਗੱਲਾਂ ਕਰਨਗੇ ਹਰਜੀ ਸੰਧੂ ਬਾਹੁਤ ਇੱਕ ਖਾਸ ਮਕਸਦ ਲਈ ਇੱਥੇ ਇਕੱਠੇ ਹੋਏ ਆ ਪੰਜਾਬ ਦੇ ਬਹੁਤ ਸਾਰੇ ਪਾਸਟਰ ਸਾਡੇ ਵਿੱਚ ਇੱਥੇ ਪਾਚੇ ਨੇ ਸਾਡੇ ਪ੍ਰਧਾਨ ਗੌਰਵ ਜੀ ਇੱਥੇ ਨੇ ਵਿਸ਼ਵ ਸਾਭ ਜੀ ਇੱਥੇ ਨੇ ਅਸੀਂ ਇਹਨਾਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਪਿਛਲੇ ਦਿਨਾਂ ਦੇ ਵਿੱਚ 크리스마ਸ ਮਨਾਇਆ ਗਿਆ ਅਸੀਂ ਸਾਰਿਆਂ ਨੇ ਬੜੀ ਧੂਮ ਧਾਮ ਦੇ ਨਾਲ 크리스마ਸ ਨੂੰ ਮਨਾਇਆ ਪਰ ਪਿਛਲੇ ਦਿਨਾਂ ਦੇ ਵਿੱਚ ਇੱਕ ਦੋ ਦਿਨਾਂ ਦੇ ਵਿੱਚ ਜਿੱਦਾਂ ਹੀ ਸਾਡੇ ਸਾਹਮਣੇ ਕੁਝ ਵੀਡੀਓਸ ਆਈਆਂ ਉਹਨਾਂ ਵੀਡੀਓਸ ਨੂੰ ਦੇਖ ਕੇ ਸਾਡੇ ਦਿਲ ਬੜੇ ਦੁਖੀ ਹੋਏ ਤੇ ਸਾਨੂੰ ਬਹੁਤ ਦੁੱਖ ਪਹੁੰਚਿਆ ਇਸ ਗੱਲ ਦਾ ਕਿ ਪਰਮੇਸ਼ਰ ਦੀ ਪਵਿੱਤਰ ਹਜ਼ੂਰੀ ਜਿੱਥੇ ਹੁੰਦੀ ਆ ਜਿੱਥੇ ਪਰਮੇਸ਼ਰ ਦਾ ਜ਼ਿੰਦਾ ਕਲਾਮ ਹੁੰਦਾ ਆ ਬਾਈਬਲ ਦੇ ਵਿੱਚ ਲਿਖਿਆ ਜਦ موسی ਪਰਮੇਸ਼ਰ ਦੇ ਕੋਲ ਗਿਆ ਪਹਾੜ ਦੇ ਉੱਪਰ ਤੇ ਪਰਮੇਸ਼ਰ ਨੇ ਕਿਹਾ موسی ਆਪਣੇ ਪੈਰ ਦੀ ਜੁੱਤੀ ਜਿਹੜੀ ਆ ਉਹ ਲਾ ਦੇ ਕਿਉਂਕਿ ਜਿਸ ਜਗ੍ਹਾ ਤੇ ਤੂੰ ਖੜਾ ਆ ਉਹ ਜਗ੍ਹਾ ਪਵਿੱਤਰ ਹੈ ਤੇ ਉਹ ਜਗ੍ਹਾ ਜਿੱਥੇ ਪਰਮੇਸ਼ਰ ਦੀ ਮਹਿਮਾ ਹੁੰਦੀ ਆ ਉਹ ਪਵਿੱਤਰ ਜਗ੍ਹਾ ਮੰਨੀ ਜਾਂਦੀ ਆ ਜਿੱਥੇ ਹਜ਼ਾਰਾਂ ਲੋਕ ਇਕੱਠੇ ਹੋ ਕੇ ਪਰਮੇਸ਼ਰ ਦੀ ਮਹਿਮਾ ਕਰਦੇ ਆ ਉਹ ਪਵਿੱਤਰ ਜਗ੍ਹਾ ਮੰਨੀ ਜਾਂਦੀ ਆ ਉੱਥੇ ਬਹੁਤ ਸਾਰਾ ਗੰਦ ਬੋਲਿਆ ਗਿਆ ਬਹੁਤ ਸਾਰੀਆਂ ਗੰਦੀਆਂ ਮੰਦੀਆਂ ਗੱਲਾਂ ਕੀਤੀਆਂ ਗਈਆਂ ਉਹ ਜਿਹੜਾ ਬਾਲੀਵੁੱਡ ਦਾ ਸਾਰਾ ਉਹਨਾਂ ਦਾ ਜੋ ਉਹਨਾਂ ਦੇ ਅੰਦਰ ਭਰਿਆ ਹੋਇਆ ਸੀ ਉਹਨਾਂ ਨੇ ਸਾਰਾ ਕੁਝ ਉਹ ਆਣ ਕੇ ਪਰਮੇਸ਼ਰ ਦੀ ਪਵਿੱਤਰ ਹਜ਼ੂਰੀ ਦੇ ਵਿੱਚ ਕੱਢਿਆ ਉਹ ਚੀਜ਼ਾਂ ਸਾਡੇ ਸਾਨੂੰ ਸਾਡੇ ਕੋਲ ਬਰਦਾਸ਼ਤ ਨਹੀਂ ਹੋਈਆਂ ਇਸ ਚੀਜ਼ ਦਾ ਸਾਨੂੰ ਬਹੁਤ ਜ਼ਿਆਦਾ ਦੁੱਖ ਹੈ ਸਾਰੇ ਪਾਸਟਾਂ ਨੂੰ ਦੁੱਖਿਆ ਪੂਰੇ ਮੁਸੀਬ ਭਾਈਚਾਰੇ ਨੂੰ ਇਸ ਗੱਲ ਦਾ ਦੁੱਖਿਆ ਕਿ ਪਰਮੇਸ਼ਰ ਦੀ ਪਵਿੱਤਰ ਹਜ਼ੂਰੀ ਦੇ ਵਿੱਚ ਜਿੱਥੇ ਲੋਕਾਂ ਨੇ ਸਿੱਖਣਾ ਆ ਜਿੱਥੇ ਲੋਕਾਂ ਨੂੰ ਸਿਖਾਇਆ ਜਾਂਦਾ ਆ ਪਾਪ ਨੂੰ ਛੱਡਣਾ ਸਿਖਾਇਆ ਜਾਂਦਾ ਆ ਪਵਿੱਤਰਤਾਈ ਵਿੱਚ ਰਹਿਣਾ ਸਿਖਾਇਆ ਜਾਂਦਾ ਆ ਸਾਡੇ ਜਿਹੜੇ ਅਗੂਏ ਨੇ ਸਾਡੇ ਫਾਦਰ ਜੀ ਆ ਪੋਸਟਲ ਜੀ ਹਮੇਸ਼ਾ ਪਵਿੱਤਰਤਾਈ ਦੀਆਂ ਗੱਲਾਂ ਸਿਖਾਉਂਦੇ ਨੇ ਤੇ ਜਦੋਂ ਉਹਨਾਂ ਨੇ ਪਵਿੱਤਰਤਾਈ ਦੇ ਵਿਸ਼ੇ ਦੇ ਉੱਤੇ ਗੱਲ ਕੀਤੀ ਉਹਨਾਂ ਨੂੰ ਚੰਗਾ ਨਹੀਂ ਲੱਗਾ ਕਿਉਂਕਿ ਉਹਨਾਂ ਨੂੰ ਇਹ ਚੰਗਾ ਨਹੀਂ ਲੱਗਾ ਕਿ ਪਰਮੇਸ਼ਰ ਦੀ ਪਵਿੱਤਰ ਉਹਨਾਂ ਨੂੰ ਕਿਸੇ ਮਿਸਟਰੀ ਦੇ ਨਾਲ ਕੋਈ ਨਹੀਂ ਦਿੱਕਤ ਹੈਗੀ ਉਹਨਾਂ ਦੀ ਆਪਣੀ ਏਡੇ ਵੱਡੇ ਮਿਸਟਰੀ ਆ ਉਹਨਾਂ ਨੂੰ ਕਿਸੇ ਪਾਸਟਰ ਦੇ ਨਾਲ ਕੋਈ ਦਿੱਕਤ ਨਹੀਂ ਉਹ ਸਭ ਪਾਸਟਰ ਨੂੰ ਪਿਆਰ ਕਰਦੇ ਆ ਅਸੀਂ ਪਸੰਦ ਉਹਨਾਂ ਨੂੰ ਜਾਣਦੇ ਆ ਅਸੀਂ ਸਮਝਦੇ ਆ ਪੂਰੀ ਤਰ੍ਹਾਂ ਪਰ ਉਹਨਾਂ ਨੂੰ ਇਸ ਗੱਲ ਦਾ ਦੁੱਖ ਹੋਇਆ ਕਿ ਜਿਹੜਾ ਪਰਮੇਸ਼ਰ ਦੀ ਪਵਿੱਤਰ ਹਜ਼ੂਰੀ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਉੱਥੇ ਕੀਤੀਆਂ ਗਈਆਂ ਉੱਥੇ ਮਜ਼ਾਕ ਠੱਠੇ ਕੀਤੇ ਗਏ ਗਲਤ-ਗਲਤ ਤਰੀਕੇ ਦੇ ਗਾਣੇ ਗਾਏ ਗਏ ਉੱਥੇ ਮਸ਼ੂਕਾਂ ਵਾਲੇ ਗਾਣੇ ਗਾਏ ਗਏ ਅਸੀਂ ਵੀਡੀਓ ਨੂੰ ਆਜੇ ਜਦੋਂ ਸੁਣਦੇ ਆ ਸਾਨੂੰ ਦਿਲ ਨਹੀਂ ਕਰਦਾ ਵੀ ਅਸੀਂ ਉਹਨੂੰ ਸੁਣੀਏ ਤਾਂ ਸਾਡੇ ਜਿਹੜੇ ਦਿਲ ਆ ਉਹ ਸਾਡੇ ਦਿਲਾਂ ਤੇ ਦੁੱਖ ਪਹੁੰਚਿਆ ਸਾਡੇ ਪਾਸਾ ਤੇ ਦਿਲਾਂ ਦੇ ਦੁੱਖ ਪਹੁੰਚਿਆ ਸਾਡੇ ਅਗੂਏ ਦੇ ਜਿਹੜਾ ਉਹਨਾਂ ਦੇ ਦਿਲ ਦੇ ਉੱਤੇ ਵੀ ਇਹ ਦੁੱਖ ਪਹੁੰਚਿਆ ਕਿ ਇਹ ਪਰਮੇਸ਼ਰ ਦੇ ਘਰ ਦੇ ਵਿੱਚ ਪਵੰਦੇ ਵਿੱਚ ਇਹ ਇਸ ਤਰ੍ਹਾਂ ਦਾ ਕੰਮ ਕਿਉਂ ਹੋਇਆ ਉਹਨਾਂ ਨੇ ਉਸ ਚੀਜ਼ ਦੇ ਉੱਤੇ ਬੋਲਿਆ ਉਹਨਾਂ ਨੇ ਪਰਸਨ ਕਿਸੇ ਦਾ ਵੀ ਨਾਮ ਨਹੀਂ ਲਿਆ ਉਹਨਾਂ ਨੇ ਪਰਸਨਲ ਇੱਕ ਚੀਜ਼ ਬੋਲੀ ਕਿ ਪਰਮੇਸ਼ਰ ਦੀ ਪਵਿੱਤਰ ਹਜ਼ੂਰੀ ਦੇ ਵਿੱਚ ਇਹ ਕੰਮ ਚੰਗੇ ਨਹੀਂ ਲੱਗਦੇ ਫਿਰ ਉਸ ਤੋਂ ਬਾਅਦ ਕੁਝ ਬੰਦੇ ਖੜੇ ਹੋ ਕੇ ਆ ਉਹਨਾਂ ਨੇ ਵੀਡੀਓ ਪਾਤੀ ਉਹਨਾਂ ਨੇ ਅਪੋਸਟਲ ਜੀ ਨੂੰ ਸਿੱਧਾ ਟਾਰਗੇਟ ਕੀਤਾ ਕਿ ਅਸੀਂ ਪਹਿਲਾਂ ਹੀ ਤੁਹਾਨੂੰ ਛੱਡ ਦਿੱਤਾ ਤੇ ਅਸੀਂ ਹੁਣ ਨਹੀਂ ਬਰਦਾਸ਼ਤ ਕਰਾਂਗੇ ਅਪੋਸਟਲ ਜੀ ਇਦਾਂ ਦੇ ਕੋਈ ਨਾ ਉਹਨਾਂ ਨੇ ਕੰਮ ਪਹਿਲਾਂ ਕੀਤਾ ਤੇ ਨਾ ਉਹਨਾਂ ਨੇ ਕੋਈ ਕੰਮ ਅੱਜ ਕੀਤਾ ਆ ਉਹਨਾਂ ਨੇ ਜੋ ਕੀਤਾ ਉਹਨਾਂ ਨੇ ਸੱਚ ਲਈ ਕੀਤਾ ਆ ਤੇ ਅੱਜ ਤੱਕ ਵੀ ਉਹ ਸੱਚ ਦੇ ਖੜੇ ਆ ਉਹਨਾਂ ਦੀ ਸੱਚ ਦੇ ਆਵਾਜ਼ ਚੁੱਕੀ ਉਹਨਾਂ ਦੇ ਸੱਚ ਦੇ ਬਾਦ ਚੁੱਕਦੇ ਆ ਤੇ ਚੁੱਕਦੇ ਰਹਿਣਗੇ ਅਸੀਂ ਉਹਨਾਂ ਦੇ ਨਾਲ ਆ ਕਿਉਂਕਿ ਸਾਡਾ ਖੁਦਾ ਸੱਚਾ ਆ ਤੇ ਸਾਡਾ ਖੁਦਾ ਸੱਚ ਦੀ ਆਵਾਜ਼ ਦੇ ਉੱਤੇ ਹਮੇਸ਼ਾ ਪਹਿਰਾ ਦਿੰਦਾ ਆਇਆ ਵਾ ਤੇ ਸਾਡੇ ਅਪੋਸਟਲ ਜੀ ਨੇ ਵੀ ਸੱਚ ਦੀ ਆਵਾਜ਼ ਤੇ ਪਹਿਰਾ ਦਿੱਤਾ ਆ ਕਿ ਇਹ ਚੀਜ਼ਾਂ ਜਿਹੜੀਆਂ ਹੋਈਆਂ ਵਾ ਇਹ ਗਲਤ ਆ ਉਹਦੀ ਗਵਾਹੀ ਅਸੀਂ ਵੀ ਸਾਰੇ ਇੱਥੇ ਇਕੱਠੇ ਹੋ ਕੇ ਭਰਦੇ ਆ ਕਿ ਜੋ ਹੋਇਆ ਵਾ ਉਹ ਗਲਤ ਹੋਇਆ ਵਾ ਤੇ ਜੇ ਇਹਨਾਂ ਨੂੰ ਇਹ ਚੀਜ਼ ਦਾ ਦੁੱਖ ਲੱਗਦਾ ਆ ਇਹਨਾਂ ਨੂੰ ਇਹ ਚੀਜ਼ ਦੀ ਸੌਰੀ ਫੀਲ ਕਰਨੀ ਚਾਹੀਦੀ ਸੀ ਕਿ ਅਸੀਂ ਪਰਮੇਸ਼ਰ ਦੇ ਘਰ ਦੇ ਵਿੱਚ ਇਹ ਮਿਸਟੇਕ ਹੋ ਗਈ ਆ ਤੁਸੀਂ ਇਹਨਾਂ ਨੂੰ ਸੌਰੀ ਫੀਲ ਕਰਨੀ ਚਾਹੀਦੀਗੀ ਪਰੰਤੂ ਉਲਟ ਆ ਕੇ ਉਹਨਾਂ ਨੇ ਜਿਹੜਾ ਇਨਸਾਨ ਸੱਚ ਬੋਲ ਰਿਹਾ ਆ ਕਿ ਭਾਈ ਇਹ ਚੀਜ਼ਾਂ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ ਉਹਨਾਂ ਨੇ ਕੱਲਾ ਸਭ ਨੂੰ ਇਹ ਮੈਸੇਜ ਦਿੱਤਾ ਉਹ ਮੈਸੇਜ ਸਾਡੇ ਲਈ ਵੀ ਆ ਕਿ ਕੱਲ ਨੂੰ ਸਾਡੀ ਵੀ ਸਟੇਜ ਤੇ ਕੋਈ ਅਸੀਂ ਕਿਸੇ ਬੰਦੇ ਨੂੰ ਬੁਲਾਣੇ ਆ ਤੇ ਸਾਨੂੰ ਅਸੀਂ ਪਹਿਲਾਂ ਉਹਨੂੰ ਅਕੰਦਰ ਕਮਰੇ 'ਚ ਬਿਠਾ ਕੇ ਸਮਝਾਈਏ ਕਿ ਭਾਈ ਇਹ ਪਵਿੱਤਰ ਜਗ੍ਹਾ ਆ ਇਹ ਪਰਮੇਸ਼ਰ ਦਾ ਘਰ ਆ ਇੱਥੇ ਜੋ ਬੋਲਣਾ ਆ ਉਹ ਪਵਿੱਤਰਤਾਈ ਨਾਲ ਬੋਲਣਾ ਇੱਥੇ ਤੁਸੀਂ ਆਪਣੀਆਂ ਜਿਹੜੀਆਂ ਤੁਹਾਡੀਆਂ ਇਹ ਦੁਨਿਆਵੀ ਚੀਜ਼ਾਂ ਆ ਉਹਨਾਂ ਨੂੰ ਤੁਸੀਂ ਸਾਡੇ ਪੁਲਪੜ ਦੇ ਉੱਤੇ ਪੇਸ਼ ਨਹੀਂ ਕਰ ਸਕਦੇ ਇਹ ਸਾਡੀਆਂ ਚੀਜ਼ਾਂ ਜਿਹੜੀਆਂ ਪੋਸਟਲ ਜੀ ਨੇ ਸਮਝਾਇਆ ਬਹੁਤ ਅੱਛੇ ਤਰੀਕੇ ਦੇ ਨਾਲ ਸਮਝਾਇਆ ਉਹਨਾਂ ਨੂੰ ਬਦਨਾਮ ਕਰਨ ਦੇ ਲਈ ਉਹਨਾਂ ਨੂੰ ਟਾਰਗੇਟ ਬਣਾਉਣ ਵਾਸਤੇ ਕਿ ਉਹ ਜਲੰਸ ਕਰਦੇ ਆ ਉਹ ਐ ਕਰਦੇ ਨੇ ਉਹਨਾਂ ਚੀਜ਼ਾਂ ਵਾਸਤੇ ਉਹ ਬੋਲੇ ਪਰ ਉਹ ਸਾਨੂੰ ਉਹ ਚੀਜ਼ ਦਾ ਵੀ ਦੁੱਖ ਲੱਗਾ ਨਾ ਪਰਮੇਸ਼ਰ ਦੇ ਬੰਦਿਆਂ ਦਾ ਕੋਈ ਉਹ ਅੱਜ ਵਿਗਾੜ ਸਕਦੇ ਨੇ ਨਾ ਉਹ ਕੱਲ ਵਿਗਾੜ ਸਕਦੇ ਨੇ ਪਰਮੇਸ਼ਰ ਦੇ ਉਹ ਸੱਚੇ ਦਾਸ ਨੇ ਉਹ ਆਵਾਜ਼ ਉਠਾਣਗੇ ਅਸੀਂ ਆਵਾਜ਼ ਉਠਾਵਾਂਗੇ ਜਿਹੜਾ ਕੋਈ ਇਨਸਾਨ ਗਲਤ ਕੰਮ ਕਰੇਗਾ ਉੱਥੇ ਜ਼ਰੂਰ ਆਵਾਜ਼ ਉਠਾਈ ਜਾਏਗੀ ਇਹਦੇ ਤੇ ਕੋਈ ਵੀ ਕੋਈ ਵੀ ਰੋਕ ਨਹੀਂ ਹੋਵੇਗੀ ਕੋਈ ਰੋਕਿਆ ਨਹੀਂ ਜਾਏਗਾ ਉਸ ਦੀ ਆਵਾਜ਼ ਉਠਾਈ ਜਾਏਗੀ ਸੋ ਮੈਂ ਤੁਹਾਡੇ ਮਾਧਮ ਰਾਹੀਂ ਦੱਸਣਾ ਚਾਹੁੰਨਾ ਵੀ ਜੇ ਅੱਗੇ ਵੀ ਕਿਤੇ ਕਿਸੇ ਵੀ ਬੰਦੇ ਕੋਈ ਵੀ ਬੰਦਾ ਆਪਣੇ ਚੈਟ ਨੂੰ ਇਦਾਂ ਦਾ ਕੰਮ ਕਰੇਗਾ ਜਾਂ ਪਾਸਟਰ ਬਲਜਿੰਦਰ ਹੀ ਕਰੂਗਾ ਤੇ ਉਹਨੂੰ ਜਿਹੜਾ ਵਲਡਿਕਟ ਨੋਟਿਸ ਵੀ ਅਸੀਂ ਭੇਜਾਂਗੇ ਕਿਉਂਕਿ ਲੀਗਲ ਨੋਟਿਸ ਅਸੀਂ ਉਹਨੂੰ ਤਾਂ ਭੇਜਾਂਗੇ ਕਿਉਂਕਿ ਉਹ ਇਹ ਜਿਹੜੀ ਸਾਡੇ ਹallelujah ਸ਼ਬਦ ਦੀ ਬੇਦਬੀ ਕੀਤੀ ਉਹਨੇ ਜਦੋਂ ਇੱਕ ਅਦਾਕਾਰਾ ਉੱਥੇ ਗੰਦੀਆਂ ਅਸ਼ਲੀਲ ਗੱਲਾਂ ਕਰ ਰਹੀ ਆ ਪਿੱਛੋਂ ਹallelujah ਦੇ ਜਿਹੜੇ ਉਹ ਨਾਰੇ ਲਾਏ ਜਾ ਰਹੇ ਆ ਉਹ ਮੈਂ ਤੁਹਾਨੂੰ ਦਿਖਾਉਣਾ ਚਾਹਨਾ ਵੀ ਕੀ ਉਹਨਾਂ ਨੇ ਉੱਥੇ ਬੋਲਿਆ ਕਿਹਦੇ ਨਾਲ ਜਿਹੜਾ ਅੱਜ ਮੁਸੀਬਾ ਹਾਈ ਚਾਰੇ ਚ ਪੂਰਾ ਰੋਸ਼ ਹੈ ਤੁਸੀਂ ਦੇਖੋ ਸੁਣ ਕੇ ਹੀ ਸਾਨੂੰ ਜਿਹੜੀ ਆ ਇਹ ਇਹ ਜਿਹੜੀ ਸ਼ਰਮ ਹੁੰਦੀ ਆ ਔਰ ਇਨਸਰਟ ਮਹਿਸੂਸ ਹੁੰਦੀ ਆ ਬੀਏ ਗੱਲਾਂ ਹਜੇ ਸੁਣਨ ਵਾਲੀਆਂ ਨਹੀਂ ਆ ਕਾਫੀ ਸਾਰੇ ਬੰਦੇ ਨੇ ਵਿਆਹ ਕਰਾ ਲਿਆ ਇਹ ਤਾਂ ਬਿੱਟੇ ਮੂੰਹ ਖਾਟਦੇ ਮੈਨੂੰ ਇੰਨੀ ਕੀ ਜਲਦੀ ਸੀ ਵਿਆਹ ਕਰਾਉਂਦੀ ਮੈਂ ਹਨੀਮੂਨ ਹੋ ਰਹੀ ਸੀ ਨਾ ਆ ਦੇਖੋ ਹਾਲ ਕੁਝ ਨਹੀਂ ਹੁੰਦਾ ਇਨਸਾਨ ਦੀ ਨੀਅਤ ਖਰਾਬ ਹੋਣੀ ਚਾਹੀਦੀ ਹੈ ਦੇਖੋ ਨੀਅਤ ਖਰਾਬ ਹੋਣੀ ਚਾਹੀਦੀ ਹੈ ਚੰਗੇ ਬੰਦੇ ਨੀਅਤ ਬਲੈਸੇ ਖਰਾਬ ਹੈ ਇਨਦੀ ਨੀਅਤ ਖਰਾਬ ਨਹੀਂ ਹੈ ਤੇ ਤੁਹਾਡੀ ਮੈਂ ਆਪਣੀ ਗੱਲ ਕਰ ਰਹੀ ਆ ਦੇਖੋ ਦੇਖੋ ਪਰਮੇਸ਼ਵਰ ਦੇ ਘਰ ਤੋਂ ਸ਼ੁਰੂ ਕਰਕੇ ਗੱਲਾਂ ਕਰਨ ਵਾਲੀਆਂ ਜੀ ਬਿਲਕੁਲ ਮਤਲਬ ਆਨੀਆਂ ਮੋਮੈਂਟ ਉਹ ਆ ਗਈ ਟੂ ਇਅਰ ਓਨ ਹੌਟ ਸੈਕਸੀ ਐਨ ਕਲੈਮਰਸ ਉਹ ਪਵਾਜੀ ਪਵਾਜੀ ਕੀ ਕਾ ਗਿਆ ਹੈ ਕੌਣ ਹੈ ਜੀ ਇਹ ਇਹ ਪਾਸਨਾ ਸਿੰਘ ਹੈ ਜੀ ਫਿਲਮ ਅਦਾਕਾਰ ਹੈ ਮੈਂ ਵੱਡਾ ਹਾਂ ਆ ਜਾਲਮੀ ਸਿੰਘ ਹੀ ਤਾਂ ਸੀ ਉਹ ਸਾਡੇ ਵਿੱਚ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਨਗੇ ਫਰਸਟ ਵਾਰ ਮੈਂ ਇਸ ਜਗ੍ਹਾ ਤੇ ਆਇਆ ਹਾਂ ਔਰ ਇਸ ਕਰਕੇ ਕਿ ਮੈਂ ਕਦੀ ਵੀ ਇਸ ਜਗ੍ਹਾ ਤੇ ਨਹੀਂ ਆਇਆ ਇਸ ਕਰਕੇ ਆਣਾ ਪਿਆ ਕਿ ਬੜਾ ਦੁਖੀ ਹੋ ਕੇ ਕਿਉਂਕਿ ਜੋ ਕੁਛ ਅਚੇਚੇ ਵਾਲਾ ਹੋਇਆ ਔਰ ਜਦੋਂ ਜੀ ਵੀਡੀਓ ਦੇਖਿਆ ਮੈਂ ਵੀ ਲਾਈਵ ਹੋਣਾ ਚਾਹੁੰਦਾ ਸੀ ਪਰ ਮੈਂ ਲਾਈਵ ਨਹੀਂ ਹੋ ਸਕਿਆ ਮੈਂ ਤੁਹਾਨੂੰ ਬੜੀ ਪੁਰਾਣੀ ਗੱਲ ਦੱਸਣਾ ਚਾਹੁੰਦਾ 2014 ਦੀ ਗੱਲ ਹੈ 2014 ਦੇ ਵਿੱਚ ਰੰਧਨ ਦੇ ਵਿੱਚ ਇੱਕ ਇੱਥੇ ਐਸਾ ਮਨੂ प्रॉफिट ਇੱਥੇ ਆਇਸੀਗੇ ਉਹਨਾਂ ਨੇ ਇੱਥੇ ਸਟੇਜ ਦੇ ਉੱਤੇ ਜਿਹੜੀ ਵਾਇਰ ਜੜੀ ਸੀਗੀ ਗਿਆਰ ਚੁੰਨੀ ਤੋਂ ਉੱਥੇ ਚੜ੍ਹ ਕੇ ਸਟੇਜ ਦੇ ਉੱਤੇ ਉੱਚੀ ਟਾਂ ਵਿਸ਼ਵ ਰੂਪ ਲਾਲ ਜੀ ਸੀ ਉਹਨਾਂ ਤੋਂ ਉਹਨਾਂ ਨੇ ਉਹਨਾਂ ਤੋਂ ਉਤਾਰ ਦਿੱਤਾ ਸਟੇਜ ਉੱਤੇ। ਔਰ ਮੈਂ ਸੋਚਦਾ ਚਿਗਾ ਕਿ ਅੱਜ ਇੰਨਾ ਕੁ ਛੋਣ ਦੇ ਵਾਜੂ ਵੀ ਕੋਈ ਨਹੀਂ ਬੋਲਿਆ ਸਾਇਬ ਆਪਣੇ ਪਾਸਟਰ ਰੂਪ ਲਾਲ ਜੀ ਦੇ ਉਹਨਾਂ ਦੇ ਪ੍ਰੋਪਟਰ ਕੋਈ ਉਸ ਤੋਂ ਇਲਾਵਾ ਕੋਈ ਨਹੀਂ ਬੋਲਿਆ। ਔਰ ਕਿਸੇ ਨੂੰ ਬੋਲਣਾ ਚਾਹੀਦਾ ਸੀ ਔਰ ਮੈਂ ਖਾਸ ਕਰਕੇ ਗੱਲ ਦੱਸਣਾ ਚਾਹੁੰਦਾ ਏ ਤਾੜਮਿਕ ਸਟੇਜ ਹੈ। ਤਾੜਮਿਕ ਸਟੇਜ ਨੂੰ ਅਸੀਂ ਕਦੀ ਵੀ ਐਨੋ ਅਸੀਂ ਬਾਲੀਵੁੱਡ ਸਟੇਜ ਨਹੀਂ ਬਣਨ ਦਵਾਗੇ ਹallelujah ਚਾਹੇ ਸਾਨੂੰ ਜੋ ਵੀ ਅਧੀਨੀ ਕੋਈ ਵੀ ਕਰਨਾ ਪਵੇ ਅਸੀਂ ਕਰਾਂਗੇ ਔਰ ਜੇ 100% ਅਸੀਂ ਪਾਸਟਾਂ ਕੋਲ ਜੇ ਨਾਲਾ ਜੋ ਕੁਛ ਹੋਣਾ ਹੈ 100% ਠੀਕਿਆ ਔਰ ਇਹ ਦੂਜੀ ਗੱਲ ਜਿਹੜੀ ਇਹਨਾਂ ਦੀ ਗਿਣਤੀ ਦੀ ਗੱਲ ਹੈ ਗਿਣਤੀ ਤਾਂ ਇਹਨਾਂ ਦੀ ਬਹੁਤ ਜ਼ਿਆਦਾ ਹੈ ਛੋਟਾ ਜਿਹਾ ਸਵਾਲ ਹੈ ਸਰ 100 ਦੇ ਪਹਿਲਾ ਬੋਰਡ ਲੱਗ ਚੁੱਕੇ ਸੀ ਇਹ ਚੀਜ਼ ਦੇ ਪੋਰਟ ਕਮੇਟੀ ਨੂੰ ਕਿਸ ਨੂੰ ਨਹੀਂ ਪਤਾ ਸੀ ਇਹ ਚੀਜ਼ ਬਾਰੇ ਜੀ ਦੇਖੋ ਆਪਣੀ ਚਰਚ ਦੇ ਵਿੱਚ ਅਗਰ ਕੋਈ ਕਿਸੇ ਸੈਲੀਬ੍ਰਿਟੀ ਨੂੰ ਜਾਂ ਕਿਸੇ ਗੈਸਟ ਨੂੰ ਬੁਲਾਉਣਾ ਚਾਹਦਾ ਸੋ ਉਹ ਮਨਾ ਨਹੀਂ ਕਰ ਸਕਦੇ ਮਗਰ ਗੱਲ ਇਹ ਹੈ ਵੀ ਉੱਥੇ-ਉੱਥੇ ਦੀ ਮਾਨ ਮਰਿਆਦਾ ਤੇ ਰੱਖੀ ਜਾਵੇ ਹਰ ਇੱਕ ਧਰਮ ਦੇ ਵੱਖਰੇ-ਵੱਖਰੇ ਕਾਇਦੇ ਔਰ ਕਾਨੂੰਨ ਆ ਹਰ ਧਰਮ ਦੇ ਲੋਕਾਂ ਨੂੰ ਅਸੀਂ ਪਿਆਰ ਕਰਦੇ ਆ ਮਗਰ ਇਹਦਾ ਮਤਲਬ ਨਹੀਂ ਆ ਵੀ ਕੋਈ ਬੰਦਾ ਉੱਥੇ ਆ ਕੇ ਬੇਅਦਬੀ ਕਰੇ ਔਰ ਖਾਸ ਕਰਕੇ ਜਿਹੜਾ ਸਾਡਾ ਪਾਸਟਰ ਆ ਜਿਹੜਾ ਅਗੂਆ ਵਾ ਜਿਹੜਾ ਕਲੀਸਿਆ ਨੂੰ ਦੱਸਣਾ ਚਾਹੁੰਦਾ ਵੀ ਮੈਂ ਇਹ ਗੱਲਾਂ ਤੁਹਾਨੂੰ ਸਮਝਾਉਣੀਆਂ ਚਾਹੁੰਨਾ ਤੇ ਉਹ ਪਾਸਟਰ ਤਾਲੀਆਂ ਮਾਰੇ ਬੜੀ ਬੇਕੂਫੀ ਵਾਲੀ ਗੱਲ ਹੈ ਮੈਂ ਤਾਂ ਸ਼ਰਮ ਮਹਿਸੂਸ ਕਰ ਰਿਹਾ ਇਹ ਗੱਲ ਕਰਨ ਦੇ ਵਿੱਚ ਵੀ ਔਰ ਸਾਡੇ ਹੁਣ ਸਾਡੇ ਉਮੀਦ ਮਸੀਹ ਜੀ ਬੈਠੇ ਨੇ ਲੀਡਰ ਇਹ ਤੁਹਾਡੇ ਨਾਲ ਗੱਲਬਾਤ ਕਰਨਗੇ ਮੈਂ ਪੰਜਾਬ ਕੁਐਸਚਨ ਮੂਵਮੈਂਟ ਦਾ ਪ੍ਰੈਜ਼ੀਡੈਂਟ ਪਿਛਲੇ 크ਿਸਮਸ ਦੇ ਮੌਕੇ ਤੇ ਤਾਜਪੁਰ ਚਰਚ ਵਿੱਚ ਹੋਇਆ ਹੋ ਸਕਦਾ ਤਾਜਪੁਰ ਤੋਂ ਪਹਿਲਾਂ ਵੀ ਕੁਝ ਜਗ੍ਹਾ ਤੇ ਹੁੰਦਾ ਹੋਵੇ ਸਾਡੇ ਉਹ ਲੋਟਸ 'ਚ ਨਹੀਂ ਆਇਆ ਜੋ ਉੱਥੇ ਸਾਡੀ ਜਿਹੜੀ ਚਰਚ ਦੇ ਵਿੱਚ ਪਵਿੱਤਰ ਜਗ੍ਹਾ ਹੁੰਦੀ ਆ ਉਹਨੂੰ ਅਸੀਂ ਪੁਲਪਟ ਕਹਿੰਦੇ ਆ ਪੁਲਪਟ ਦਾ ਮਤਲਬ ਇਹ ਹੁੰਦਾ ਕਿ ਉਹ ਜਗ੍ਹਾ ਜਿੱਥੇ ਪਵਿੱਤਰ ਸ਼ਾਸਤਰ ਦੇ ਵਿੱਚੋਂ ਪਵਿੱਤਰ ਬਚਨ ਦੱਸੇ ਜਾਂਦੇ ਉਸ ਦੇ ਉੱਤੇ ਕਿਸੇ ਵੀ ਬੰਦੇ ਨੂੰ ਖੋਰ ਨੂੰ ਯਾਨੀ ਕਿ ਪ੍ਰਸਤੋਲਾ ਲਗਾ ਕਿਸੇ ਨੂੰ ਉੱਤੇ ਜਾਣ ਦੀ ਇਜਾਜ਼ਤ ਨਹੀਂ ਹੁੰਦੀ ਤੇ ਉਸ ਸਟੇਜ ਦੇ ਉੱਤੇ ਕਿਸੇ ਬੰਦੇ ਨੇ ਵੀ ਹੋਰ ਕੋਈ ਗੱਲ ਨਹੀਂ ਕਰ ਸਕਦਾ ਸवाय ਪਵਿੱਤਰ ਗ੍ਰੰਥ ਕੋਲਾ। ਔਰ ਇਹ ਜਿਹੜਾ ਸਾਧਪੁਰ ਚਰਚ ਦੇ ਵਿੱਚ ਇਹਨਾਂ ਨੇ ਜਿਹੜਾ ਫਿਲਮੀ ਕਲਾਕਾਰਾਂ ਨੂੰ ਬੁਲਾ ਕੇ ਸਟੇਜ ਤੇ ਚੜਾ ਕੇ ਜੋ ਉਹਨਾਂ ਨੇ ਨਾਚ ਰੰਗ ਜਾਂ ਬਾਕੀ ਗੱਲਾਂ ਬਾਤਾਂ ਕੀਤੀਆਂ ਨੇ ਉਹ ਸਾਡੀ ਪਵਿੱਤਰ ਬਾਈਬਲ ਜੇ ਪਰੰਪਰਾਵਾਂ ਤੇ ਵਿਰੋਧਿਆ ਔਰ ਜਿਹੜਾ ਸਾਡਾ 크ਿਸਚਨ ਧਰਮ ਦਾ ਜਿਹੜਾ ਕਲਚਰਾ ਜਿਹੜਾ ਸਭਾ ਚ ਆ ਰਿਹਾ ਉਹਦੇ ਵੀ ਟੋਟਲੀ ਵਿਰੋਧਾ ਅਸੀਂ ਉਹਨਾਂ ਦੇ ਇਹ ਸਾਰੇ ਜੋੜਾ ਉਹਨਾਂ ਨੇ ਕੰਮ ਕੀਤਾ ਅਸੀਂ ਟੋਟਲੀ ਉਹਦਾ ਵਿਰੋਧ ਕਰਦੇ ਹਾਂ ਔਰ ਅਸੀਂ ਇਹ ਵੀ ਗੱਲ ਕਹਿੰਦੇ ਹਾਂ ਕਿ ਅਸੀਂ ਦੂਜੇ ਚਰਚਾ ਨੂੰ ਵੀ ਇਹ ਗੱਲ ਕਹਿਣੀ ਚਾਹੁੰਦੇ ਹਾਂ ਮਿਨਿਸਟਰੀਜ਼ ਨੂੰ ਵੀ ਇਹ ਗੱਲ ਕਹਿਣੇ ਚਾਹੁੰਦੇ ਹਾਂ ਅਸੀਂ ਘਟਾਉਣਾ ਵੀ ਤਾੜਨਾ ਦੇਣੀ ਚਾਹੁੰਦੇ ਹਾਂ ਕਿ ਇਹਨਾਂ ਫਿਊਚਰ ਇਸ ਤਰੀਕੇ ਦੀਆਂ ਜਿਹੜੀਆਂ ਬਾਈਬਲ ਦੇ ਵਿਰੁੱਧ ਗੱਲਾਂ ਨੇ ਜਾਂ ਵਿਰੁੱਧਾ ਸਿਸਟਮ ਆ ਉਹਨੂੰ ਚਰਚ ਦੇ ਅੰਦਰ ਕਿਸੇ ਤਰ੍ਹਾਂ ਦੀ ਵੀ ਗੱਲਬਾਤ ਨਾ ਕੀਤੀ ਜਾਵੇ ਔਰ ਜੋ ਵੀ ਅੰਕਡੂਲਾ ਜੀ ਨੇ ਜੋ ਗੱਲ ਕੀਤੀ ਆ ਸਾਡੇ ਪ੍ਰੋਫਿਟ ਅਪੋਸਟਲ ਅੰਕਡੂਲਾ ਜੀ ਨੇ ਜੋ ਗੱਲ ਉਹਨਾਂ ਕਹੀ ਆ ਅਸੀਂ ਟੂ ਟੂ ਉਹਨਾਂ ਦੇ ਨਾਲ ਆ ਉਹਨਾਂ ਨੇ ਜੋ ਕਿਹਾ ਉਹ ਸਹੀ ਕਿਹਾ ਅਸੀਂ ਉਹਨਾਂ ਦੀ ਪੂਰ ਜ਼ੋਰ ਖਮੈਤ ਕਰਦੇ ਆ ਔਰ ਇਨ ਫਿਊਚਰ ਵੀ ਜੇਕਰ ਕੋਈ ਵੀ ਚਰਚ ਇਸ ਤਰੀਕੇ ਦੀ ਘਟਨਾ ਕਰੇਗਾ ਜਿਹੜਾ ਪਸਤਰ ਬਾਈਬਲ ਦੇ ਵਿਰੁੱਧ ਚਲੇਗਾ ਅਸੀਂ ਉਹਦਾ ਡਟ ਕੇ ਵਿਰੋਧ ਕਰਾਂਗੇ ਔਰ ਇਹ ਗੱਲ ਅਸੀਂ ਪਹਿਲਾਂ ਵੀ ਜਿਹੜੀ ਸਾਡੀ ਸੰਸਥਾ ਆ ਕਿ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਉਹ ਪਹਿਲੇ ਪੰਜਾਬ ਕ੍ਰਿਸਚਨ ਮੂਵਮੈਂਟ ਸੀਗੀ ਉਹ ਵੀ ਵਿਰੋਧ ਕਰਦੀ ਰਹੀ ਆ ਹੁਣ ਅਸੀਂ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦੀ ਵੀ ਪ੍ਰਸ਼ੰਸਾ ਕਰਦੇ ਆ ਜਿਨ੍ਹਾਂ ਨੇ ਅੱਜ ਦੀ ਇਹ ਸਾਰੀ ਮੀਟਿੰਗ ਅਜੋਜ਼ਨ ਕਰਕੇ ਔਰ ਇਹ ਸਾਰਾ ਇਹ ਵਿੜਾ ਚੁੱਕਿਆ ਅਸੀਂ ਉਹਨਾਂ ਦੀ ਵੀ ਪ੍ਰਸ਼ੰਸਾ ਕਰਦੇ ਉਹਨਾਂ ਦਾ ਵੀ ਧੰਨਵਾਦ ਕਰਦੇ ਆ ਕਿ ਉਹਨਾਂ ਨੇ ਸਾਰੇ ਕੰਮ ਨੂੰ ਚੁੱਕਿਆ ਮੇਰੇ ਨਾਲ ਸਾਡੇ ਜਿਹੜੀ ਪੰਜਾਬੀਸੂ ਮੂਵਮੈਂਟ ਦਾ ਧਾਰਮਿਕ ਵਿੰਗ ਆ ਉਹਦੇ ਪ੍ਰਧਾਨ ਜੀ ਵੀ ਦੇ ਪਾਸਟਰ ਗੌਰਵ ਮਸੀਹ ਗੱਲ ਜੀ ਵੀ ਸਾਡੇ ਨਾਲ ਆਏ ਨੇ ਸਾਡੇ ਜਿਹੜੇ ਧਾਰਮਿਕ ਵਿੰਗ ਆ ਪੰਜਾਬੀਸੂ ਮੂਵਮੈਂਟ ਦਾ ਉਹਦੇ ਜਿਹੜੇ ਚੀਫ ਨੇ ਡਿਸ਼ਪ ਜੀ ਕੇਲਾਈਮਟ ਜੀ ਵੀ ਦੇ ਉਹ ਵੀ ਸਾਡੇ ਨਾਲ ਆਏ ਨੇ ਭੰਤ ਜਾਨੀ ਕਿ ਜਿਹੜਾ ਸਾਡਾ ਸਾਰਾ ਸਿਸਟਮ ਆ ਅਸੀਂ ਸਾਰਾ ਇਹ ਜੋ ਕੁਝ ਕੰਡ ਹੋਇਆ ਉਹਦੇ ਅਸੀਂ ਉਹਦੀ ਬਰੋਸਤਾ ਕਰਦੇ ਆ ਉਹਨੂੰ ਕੰਡਮ ਕਰਦੇ ਆ ਔਰ ਸਾਰੇ ਚਰਚਾ ਨੂੰ ਵੀ ਅਗਰ ਸੋਚੋ ਨੇ ਕਿ ਫਿਊਚਰ ਇਸ ਤਰੀਕੇ ਦੀ ਗੱਲਾਂ ਮਤਾ ਨਾ ਕੀਤੀ ਜਾ ਔਰ ਜਿਨ੍ਹਾਂ ਲੋਕਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਮੈਂ ਉਹਨਾਂ ਨੂੰ ਵੀ ਕਹਾਂਗਾ ਕਿ ਉਹਨਾਂ ਨੇ ਕੋ ਬਹੁਤੀ ਸਮਝਦਾਰੀ ਨਹੀਂ ਕੀਤੀ ਉਹਨਾਂ ਨੂੰ ਇਹਨੂੰ ਆਪਸ ਵਿੱਚ ਡਿਸਕਸ ਕਰ ਲੈਣਾ ਚਾਹੀਦਾ ਸੀ ਵਿਚਾਰ ਟੰਡਾ ਕਰ ਲੈਣਾ ਚਾਹੀਦਾ ਸੀ ਉਹਨੂੰ ਪ੍ਰੈਸ ਤੋਂ ਜਾਂ ਤੋਂ ਪਹਿਲਾਂ ਕਮ ਸੇ ਕਾਬੋ ਪੋਸਟਰ ਚੀਜ਼ ਦੇ ਨਾਲ ਗੱਲ ਕਰ ਲਈਦੇ ਵੀ ਅਪੋਸਟਲ ਜੀ ਆ ਗੱਲ ਹੋਈ ਆ ਤਾਂ ਕਿ ਇਹ ਗੱਲ ਟਕੀ ਰਹੇ ਦੀ ਔਰ ਇਹ ਗੱਲ ਉੱਪਰ ਨਵਾਦੀ। ਵੈਸੇ ਤਾਂ ਚੰਗੀ ਗੱਲ ਹੋਈ ਆ ਕਿਉਂਕਿ ਓਪਨ ਲੀ ਹੋ ਗਈ ਆ ਤੇ ਹੁਣ ਸਾਰੇ ਲੋਕਾਂ ਨੂੰ ਵੀ ਪਤਾ ਲੱਗ ਗਿਆ ਵੀ ਇਹ ਜਿਹੜੀਆਂ ਲੋ ਕਾਰਵਾਈ ਹੋ ਰਹੀ ਆ ਇਹ ਕ੍ਰਿਸਚਨ ਧਰਮ ਦੀ ਆ ਔਰ ਕ੍ਰਿਸਚਨ ਬਾਈਬਲ ਦੀ ਤੇ ਆ ਜਿਹੜੀਆਂ ਨਿਯਮ ਨੇ ਉਹਦੇ ਅਨੁਸਾਰ ਗੁਰਪ੍ਰੀਤ ਸਿੰਘ ਦੇ ਵੀ ਲਈ ਆ ਕਿ ਫਾਸਟਰ ਅਨਕੁਨ ਰੁਲਾਜਨ ਜੋ ਨੇ ਉਹ ਮਾਫੀ ਮੰਗਣ ਜੇ ਕਰੋ ਨਹੀਂ ਮੰਗਦੇ 99 ਸਮੇਂ ਵਿੱਚ ਜੇ ਹੋਰ ਅੱਗੇ ਕੁਝ ਬੋਲਦੇ ਆ ਤਾਂ ਅਸੀਂ ਜੀ ਕਾਨੂੰਨੀ ਤਰੀਕੇ ਨਾਲ ਛੱਲਾਂਗੇ ਜੀ ਪਹਿਲੀ ਮੇਰੀ ਤਰਫ ਗੱਲ ਦੱਸਿਆ ਵੀ ਪਾਸਟਰ ਜੀ ਨੇ ਕੋਈ ਵੀ ਗਲਤ ਗੱਲ ਨਹੀਂ ਕਹੀ ਵੀ ਜਿਹੜਾ ਉਹਨਾਂ ਨੂੰ ਮਾਫੀ ਮੰਗਣੀ ਪਵੇ ਦੂਜੀ ਮਾਫੀ ਮੰਗਣ ਦੀ ਬੜੀ ਦੂਰ ਦੀ ਗੱਲ ਆ ਅਸੀਂ ਤਾਂ ਖੁਦ ਇਹਨਾਂ ਨੂੰ ਫੇਰ ਇਹਨਾਂ ਨੂੰ ਦੁਬਾਰਾ ਤਾੜਨਾ ਕਰ ਰਹੇ ਆ ਔਰ ਇਹਨਾਂ ਤੇ ਕਾਨੂੰਨੀ ਕਾਰਵਾਈ ਅਸੀਂ ਹੁਣ ਆਪ ਕਰਾਂਗੇ ਕਿਉਂਕਿ ਇਹ ਬੇਅਦਬੀ ਹਾਂ ਮਾਫੀ ਤੇ ਪਾਸਟਰ ਬਲਜਿੰਦਰ ਨੂੰ ਆਪ ਮੰਗਣੀ ਚਾਹੀਦੀ ਆ ਜਿੰਨੇ ਜਿਹੜੇ ਹਲੇਲੂਇਆ ਸ਼ਬਦ ਦੀ ਔਰ ਚਰਚ ਦੇ ਵਿੱਚ ਜੋ ਇਤਨਾ ਦੇ ਆਦਾਕਾਰਾਂ ਬੁਲਾ ਕੇ ਅਸ਼ਲੀਲਤਾ ਫਲਾਈ ਆ ਉਹਨਾਂ ਨੂੰ ਹਾਂ ਧਾਰਮਿਕ ਸਟੇਜ ਦੇ ਵਿੱਚ ਜਿਹੜੀ ਅਸ਼ਲੀਲਤਾ ਫਲਾਈ ਆ ਇਹਨਾਂ ਨੂੰ ਆਪ ਮਾਫੀ ਮੰਗਣੀ ਚਾਹੀਦੀ ਆ ਮੈਂ ਕਹਿੰਦੀ ਅਸੀਂ ਸਾਰੇ ਪੂਰਾ ਸਮੂਚਾ ਮਸੀਹ ਭਾਈਚਾਰਾ ਉਹਨਾਂ ਤੇ ਫਿਰ ਬੰਦੀ ਕਾਨੂੰਨੀ ਕਾਰਵਾਈ ਕਰਾਏਗਾ ਸੀਰੀਅਸ ਐਕਸ਼ਨ ਲਵਾਂਗੇ ਉਹਨਾਂ ਦੇ ਕੋਲ ਜੇ ਦੁਬਾਰਾ ਹੀ ਇਹ ਜੇ ਹਰਖਤ ਕਰਦਾ ਦੁਬਾਰਾ ਫਿਰ ਕਲਾਕਾਰ ਬੁਲਾਉਂਦਾ ਵਾ ਤੇ ਫਿਰ ਸਟੇਟਸ ਆ ਅਸੀਂ ਕਲਾਕਾਰਾਂ ਦੇ ਵਿਰੋਧ ਨਹੀਂ ਆ ਕਲਾਕਾਰ ਨੂੰ ਬੁਲਾਉਣ ਜਿਸ ਸਟੇਟਸ ਦੀ ਹਲਕਤ ਮਗਰ ਮਗਰ ਬੇਨਤੀ ਇਹ ਆ ਵੀ ਜਿਹੜੀ ਉੱਥੋਂ ਦੀ ਮਾਨ ਮਰਿਆਦਾ ਵਾ ਉਹਨੂੰ ਜ਼ਰੂਰ ਉਹਨੂੰ ਧਿਆਨ ਰੱਖ ਕੇ ਉਧਰ ਚੱਲਣਾ ਚਾਹੀਦਾ ਵਾ ਦੇਖੋ ਸਾਰੇ ਧਾਰਮਿਕ ਸਥਾਨਾਂ ਤੇ ਕਲਾਕਾਰ ਹੁੰਦੇ ਨੇ ਗੋਲਡਨ ਟੈਂਪਲ ਦੇ ਕਲਾਕਾਰ ਜਾਂਦੇ ਨੇ ਕਿ ਤੁਸੀਂ ਦੇਖਿਆ ਉੱਥੇ ਕੋਈ ਇਦਾਂ ਦੀ ਕੋਈ ਅਸ਼ਲੀਲਤਾ ਫਲਾਉਂਦੇ ਹੋਣ ਕਿਉਂਕਿ ਕੋਈ ਵੀ ਧਰਮ ਜਿਹੜਾ ਅਸ਼ਲੀਲਤਾ ਨੂੰ ਜਿਹੜਾ ਇਜਾਜ਼ਤ ਨਹੀਂ ਦਿੰਦਾ ਕਿਸੇ ਵੀ ਧਰਮ ਸਥਾਨ ਦੇ ਵਿੱਚ ਜਿਹੜੀ ਅਸ਼ਲੀਲਤਾ ਫਲਾਈ ਜਾਵੇ ਕਰੋ ਜੀ ਕਲਾ ਨੂੰ ਰੋਕ ਲਗਾਇਆ ਕਿ ਜਿਹੜਾ ਪਾਤਸ਼ਾਹ ਨੂੰ ਨ ਇਹ ਛੋਟੇ ਪਾਸਟਰਾਂ ਨੂੰ ਖਤਮ ਕਰਨ ਦਾ ਜਿਹੜਾ ਕੰਮ ਕਰ ਰਿਹਾ ਵੀ ਮੁੰਡਾ ਮੁਰਦਾ ਚਰਚ ਦੱਸਦੇ ਆ ਛੁੱਕੋ ਮੈਂ ਤਾਂ ਇਹ ਦੱਸਣਾ ਚਾਹੁੰਦਾ ਵੀ ਨੰਬਰ 1 ਦੀ ਰੇਸ ਦੇ ਮੈਂ ਤਾਂ ਦੱਸਣਾ ਚਾਹੁੰਦਾ ਅੱਜ ਤੁਸੀਂ ਨਵੇਂ-ਨਵੇਂ ਤੁਸੀਂ ਦੇਖ ਰਹੇ ਹੋ ਪਰਮੇਸ਼ਵਰ ਦੇ ਦਾਸ ਜਿਹੜੇ ਨੇ ਉਹ ਪ੍ਰਭੂ ਦੀ ਸੇਵਾ ਨੂੰ ਕਰ ਰਹੇ ਨੇ ਇਹ ਸਾਰੇ ਜਿਹੜੇ ਜਿਹਦਾ ਪਾਸੋਂ ਸੂਰਜ ਭਾਨ ਜੀ ਨੇ ਇਹ ਲੁਧਿਆਣਾ ਚ ਸੇਵਾ ਕਰਦੇ ਨੇ ਪਾਸਟਰ ਰਜੀਤ ਸੰਧੂ ਜੀ ਨੇ ਅਮਰ ਸੰਧੂ ਜੀ ਨੇ ਪਾਸਟਰ ਪੰਕਰੰਦਾ ਵਾਦੀ ਨੇ ਆ ਪਾਸਟਰ ਆਪਣਾ ਸੰਦੀਪ ਪੋਲ ਜੀ ਨੇ ਪਾਸਟਰ ਸਕੰਦਰ ਜੀ ਨੇ ਫਿਰ ਅਸੀਂ ਤੇ ਸਾਰੇ ਪਾਸਿਆਂ ਨੂੰ ਨਾਲ ਲੈ ਕੇ ਚੱਲਦੇ ਆ ਅਸੀਂ ਤੇ ਇਹਨਾਂ ਨੂੰ ਛੋਟੀਆਂ-ਛੋਟੀਆਂ ਚਰਚਾਂ ਨੂੰ ਸਪੋਰਟ ਕਰਦੇ ਆ ਤੁਸੀਂ ਦੱਸੋ ਅੱਜ ਤੱਕ ਤੁਸੀਂ ਦੇਖਿਆ ਹੋਵੇਗਾ ਜਿੱਥੇ ਵੀ ਕਿਤੇ ਮੁਸੀਬਾ ਆਈ ਚਾਰੇ ਨੂੰ ਲੈ ਕੇ ਕੋਈ ਵੀ ਗੱਲ ਉੱਠਦੀ ਆ ਗਲੋਬਲ ਕਿਚਨ ਐਕਸ਼ਨ ਕਮੇਟੀ ਉੱਤੇ ਜਾ ਕੇ ਸਟੈਂਡ ਲੈਂਦੀ ਤੁਸੀਂ ਪਿਛਲੇ ਦਿਨਾਂ ਦੇ ਦੇਖਿਆ ਹੋਵੇਗਾ ਵੀ ਤਰਨਤਾਰਨ ਦੇ ਵਿੱਚ ਕ੍ਰਿਸਮਸ ਮਨਾਇਆ ਜਾ ਰਿਹਾ ਸੀ ਉੱਥੇ ਜਿਹੜਾ ਇੱਕ ਸਾਡੇ ਭਰਾ ਨੂੰ ਗੋਲੀ ਮਾਰ ਕੇ ਉਹਦੀ ਹੱਤਿਆ ਕਰਤੀ ਉੱਥੇ ਤੇ ਨਹੀਂ ਕੋਈ ਪਾਸਟਰ ਬਲਜਿੰਦਰ ਦਾ ਬੰਦਾ ਪਹੁੰਚਿਆ ਉੱਥੇ ਤੇ ਨਹੀਂ ਕੋਈ ਬੰਦਾ ਪਹੁੰਚਿਆ ਉੱਥੇ ਅੰਕਰਨੂਲਾ ਮਿਸ਼ਰੀ ਦੀ ਟੀਮ ਪਹੁੰਚੀ ਗਲੋਬਲ ਕੈਸ਼ਡੈਕਸ਼ਨ ਕਮੇਟੀ ਦੀ ਟੀਮ ਪਹੁੰਚੀ ਇਸ ਕਰਕੇ ਅਸੀਂ ਸਾਰੇ ਜਿੰਨੇ ਸਾਡੇ ਪਰਮੇਸ਼ਰ ਤੋਂ ਛੋਟੇ ਤੇ ਛੋਟੇ ਦਾਸ ਨੇ ਸਾਡੇ ਸਤਕਾਰ ਦੇ ਯੋਗ ਨੇ ਅਸੀਂ ਪਾਸਟਰ ਬਲਜਿੰਦਰ ਜੀ ਦਾ ਵੀ ਆਦਰ ਮਾਨ ਸਤਕਾਰ ਕਰਦੇ ਆ ਅਸੀਂ ਉਹਨਾਂ ਨੂੰ ਪਿਆਰ ਕਰਦੇ ਆ ਕਿਉਂਕਿ ਬਾਈਬਲ ਸਾਨੂੰ ਪਿਆਰ ਕਰਨਾ ਸਿਖਾਉਂਦੀ ਆ ਸਾਡੇ ਫਾਦਰ ਦਾ ਪੋਸਟਲ ਅੰਕਰਨੂਲਾ ਜੀ ਸਾਨੂੰ ਪਿਆਰ ਕਰਨਾ ਸਿਖਾਉਂਦੇ ਨੇ ਮਗਰ ਜੇ ਕੋਈ ਸਾਡੇ ਘਰ ਦੇ ਵਿੱਚ ਰਹਿ ਕੇ ਬੰਦਾ ਕੋਈ ਗਲਤ ਕੰਮ ਕਰੇਗਾ ਉਹ ਸਾਡਾ ਫਰਜ ਬੰਦਾ ਨੂੰ ਦੱਸਣਾ ਵੀ ਭਾਈ ਤੂੰ ਇਹ ਕੰਮ ਗਲਤ ਕਰ ਰਿਹਾ ਇਹ ਨਾ ਕਰ ਇਹਦੇ ਨਾਲ ਸਾਡੀਆਂ ਸਾਰਿਆਂ ਦੀ ਭਾਵਨਾ ਨੂੰ ਡੂੰਘੀ ਠੇਸ ਪਹੁੰਚਦੀ ਹੈ ਅੱਛਾ ਦੇਸ਼ ਵੇਸ ਤੇ ਜਿਹੜੀ ਕੋਈ ਆਰਗੇਨਾਈਜੇਸ਼ਨ ਬਣੀ ਹੈਗੀ ਆ ਜਿਹੜੀ ਨਸੀਬਾਇਚਾਰੀ ਤੇ ਜਿਹੜਾ ਮਤਲਬ ਸਾਰੇ مصیبہ ਆਈ ਜਾਣੇ ਨੂੰ ਇਕੱਠਾ ਕਰਦੇ ਉਹਨਾਂ ਨੂੰ ਕੁਝ ਕਹੇ ਆਪਣੀ ਕੋਈ ਦੇਖੋ ਜੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਵਰਲਡ ਦੀ ਜਿਹੜੀ ਸਭ ਤੋਂ ਵੱਡੀ ਚਰ ਜਿਹੜੀ ਆ ਪਾਸਟਰ ਅੰਕਨੂ ਵਾਲਾ ਮਹਿੰਦਰੀ ਦੀ ਹੈਗੀ ਆ ਸਾਡੀਆਂ 100 ਤੋਂ ਵੱਧ ਬ੍ਰਾਂਚਾਂ ਹੈਗੀਆਂ ਔਰ ਸਾਡੀਆਂ ਫੋਰਨ ਦੇ ਵਿੱਚ ਇੰਡੀਆ ਦੇ ਵਿੱਚ ਹਰ ਥਾਂ ਤੇ ਬ੍ਰਾਂਚਾਂ ਪੂਰੇ ਬਿਸ਼ਪ ਦੇ ਵਿੱਚ ਅਸੀਂ ਸਾਰਿਆਂ ਨਾਲ ਲੈ ਕੇ ਚੱਲਦੇ ਹਾਂ ਮੈਂ ਤੁਹਾਨੂੰ ਤੁਹਾਡੇ ਮਾਧਮ ਰਾਈ ਸੰਦੇਸ਼ ਦੇਣਾ ਚਾਹੁੰਦਾ ਵੀ ਜੋ ਕੰਮ ਪਾਸਟਰ ਬਜਿੰਦਰ ਨੇ ਕੀਤਾ ਆਪਣੀ ਚਰਚ ਦੇ ਵਿੱਚ ਕੋਈ ਵੀ ਪਾਸਟਰ ਇਹਦਾ ਕੰਮ ਨਾ ਕਰੇ ਕਿਉਂਕਿ ਜਿਹਦੇ ਨਾਲ ਜਿਹੜੀ ਆ ਬਾਕੀ ਜਿਹੜਾ ਸਾਡੇ ਭਾਈਚਾਰੇ ਦਾ ਐਸਲੀ ਦਾ ਫੈਲਦੀ ਆ ਜਿਹੜੀ ਸ਼ਿਕਾਇਤ ਆ ਬਗੰਦਰ ਜੀ ਜਿਹੜੇ ਨਾਲ ਘਾਟੇ ਜਾਂਦੇ ਬਲੂਪਰੇ ਗਏ ਆ ਉਹ ਕਿਸ ਦਿਨ ਦੇ ਰਹੇ ਅਸੀਂ ਕਿਸੇ ਨੂੰ ਕੋਈ ਸ਼ਿਕਾਇਤ ਨਹੀਂ ਦੇ ਰਹੇ ਅਸੀਂ ਤੇ ਜਿਹੜੀ ਉਹਨਾਂ ਦੀ ਗੱਲ ਦਾ ਜਵਾਬ ਦੇ ਰਹੇ ਆ ਅਗਰ ਕੱਲ ਨੂੰ ਫੇਰ ਉਹ ਕੋਈ ਇਹੋ ਜਿਹਾ ਕੰਮ ਕਰਦੇ ਆ ਫਿਰ ਉਹਨਾਂ ਤੇ ਬੰਦੀ ਕਾਨੂੰਨੀ ਕਾਰਵਾਈ ਜ਼ਰੂਰ ਅਸੀਂ ਕਰਾਂਗੇ ਮੈਂ ਮਾਫੀ ਮੰਗਦੀ ਦੀ ਗੱਲ ਇਸ ਕਰਕੇ ਇਹ ਕਹਿੰਦੇ ਕਿ ਸਾਡੀ ਵੀਡੀਓ ਵੀਡੀਓ ਐਡਿਟ ਕਰਕੇ ਉਹਨੂੰ ਸ਼ਬੀ ਬਦਨਾਮ ਕਰਨੀ ਮੈਂ ਕਹਾਂ ਜੀ ਤੁਹਾਡੇ ਸਾਹਮਣੇ ਮੈਂ ਤੁਹਾਨੂੰ ਸਾਰੀਆਂ ਵੀਡੀਓ ਦੇ ਦੇਣਾ ਲੈਪਟਾਪ ਤੁਹਾਨੂੰ ਦਿਖਾਤਾ ਅਸੀਂ ਤਾਂ ਕੋਈ ਵੀਡੀਓ ਕੱਟ ਨਹੀਂ ਪ੍ਰੋਪਰ ਜੋ ਉਹਨਾਂ ਨਾਲ ਪ੍ਰੋਗਰਾਮ ਚੱਲ ਰਿਹਾ ਤੁਸੀਂ ਹੁਣੇ ਪਰੋ ਆਪਣੇ ਇੱਥੇ ਫੇਸਬੁੱਕ ਦੇ ਪਾਸਟਰ ਪਰਜਿੰਦਰ ਮਿਨਿਸਟਰੀ ਹਰ ਕੋਈ ਦੇਖ ਰਿਹਾ ਤੁਸੀਂ ਦੇਖ ਸਕਦੇ ਹੋ ਉਹਦੇ ਵਿੱਚ ਕਿਦਾਂ ਅਸ਼ਲੀਲਤਾ ਜਿਹੜੀ ਫੜਾਈ ਗਈ ਹੈ ਕਿਦਾਂ ਅਸ਼ਲੀਲ ਗੱਲਾਂ ਕੀਤੀਆਂ ਗਈਆਂ ਵਾ ਇਹਨੂੰ ਕਿਸੇ ਨੇ ਕੋਈ ਕੱਟ ਵੱਢ ਕੇ ਪੇਸ਼ ਨਹੀਂ ਕਿਸੇ ਦੇ ਸਾਹਮਣੇ ਕੀਤਾ ਤੁਸੀਂ ਖੁਦ ਦੇਖ ਸਕਦੇ ਹੋ ਤੁਸੀਂ ਉਹ ਦੇਖ ਕੇ ਤੁਸੀਂ ਆਪ ਰੰਗ ਨਤਾਰਾ ਕਰ ਸਕਦੇ ਹੋ ਸਾਰਿਆਂ ਜਨਸੀ ਦੀ ਹਾਂ ਜੀ